ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ R.E.D family channel ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਆਓ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ, ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ। ਐਡ ਕੁਝ ਦਿਨ ਬਾਅਦ ਵਾਰ-ਵਾਰ ਲਗਾਈ ਜਾਂਦੀ ਹੈ। ਸਾਰੇ R.E.D family channel ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪੀਪੀ ਸਿੰਘ, ਜਨਮ 11/9/1993 ਐਟ ਜਲੰਧਰ, ਕੱਦ 6 ਫੁੱਟ, smart, handsome, farm manager PR, well settled 13 year in New Zealand, educated in business management, diploma graduated, level 5 in dairy farm agriculture, no drinking, no smoker, non manglik. Father EXSM, retired JCO from army and passport office. Mother homemaker, volleyball game coach and player, early marriage with educated, pretty, fair, slim young girl, unmarried for innocent paper divorcee. ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1/1/1990, ਕੱਦ 5 ਫੁੱਟ 4 ਇੰਚ, ਪੜ੍ਹਾਈ BA, LLB, LLM, Punjabi University Patiala, IELTS clear with 7.5 band, 10 ਸਾਲ ਕੈਨੇਡਾ ਮਲਟੀਪਲ ਵੀਜ਼ਾ, 10 ਸਾਲ USA tourist visa. ਪਿਤਾ ਰਿਟਾਇਰਡ ਪ੍ਰਿੰਸੀਪਲ ITI Moga, ਮਾਤਾ ਹਾਊਸਵਾਈਫ ਨੇ। ਦੋ ਭਰਾ, ਇੱਕ ਭਰਾ ਕੈਨੇਡਾ ਵਿੱਚ PR ਹੈ, ਪਤਾ ਮੋਗਾ। ਇਹਨਾਂ ਨੂੰ ਲੜਕਾ ਵਧੀਆ ਪਰਿਵਾਰ, ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਵਧੀਆ ਜੌਬ ਕਰਦਾ ਜਾਂ NRI ਲੜਕਾ ਚਾਹੀਦਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਜਨਮ 12/5/1998, ਗੋਤ ਬਰਾੜ, ਪੜ੍ਹਾਈ plus 2, diploma of library science, nanny course with experience, now in Canada on nanny work permit, PR file in process. ਇੱਕ ਭਰਾ ਮੈਰਿਡ ਕੈਨੇਡਾ PR ਹੈ।
ਲੜਕੀ ਸਰੀ ਕੈਨੇਡਾ ਵਿੱਚ ਫੈਮਿਲੀ ਨਾਲ ਰਹਿੰਦੀ ਹੈ। ਲੜਕੀ ਵਧੀਆ ਨਰਮ ਸੁਭਾਅ ਵਾਲੀ ਹੈ। ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਦਾ, ਵਧੀਆ ਸੁਭਾਅ ਵਾਲਾ ਚਾਹੀਦਾ ਹੈ। ਲੜਕਾ ਵੈਸ਼ਨੋ ਹੋਵੇ, ਲੜਕੇ ਨੂੰ 15 ਤੋਂ 18 ਕਿੱਲੇ ਜ਼ਮੀਨ ਹੋਵੇ, ਚਾਹੇ ਲੜਕਾ ਪੰਜਾਬ ਤੋਂ ਹੋਵੇ ਜਾਂ ਕੈਨੇਡਾ ਤੋਂ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸੁਰਜੀਤ ਕੌਰ, ਪਿਤਾ ਦੇਵਰਾਜ, ਰਿਟਾਇਰਡ ਰੇਲਵੇ ਡਿਪਾਰਟਮੈਂਟ, ਮਾਤਾ ਰਵਿੰਦਰਜੀਤ ਕੌਰ, ਆਂਗਣਵਾੜੀ ਵਰਕਰ ਨੇ। ਪੜ੍ਹਾਈ GNM staff nursing, ਕੱਦ 5 ਫੁੱਟ, ਕਾਸਟ SC, ਜ਼ਿਲ੍ਹਾ ਹੁਸ਼ਿਆਰਪੁਰ, ਗੋਤ ਨੰਗਲੂ। ਇਹਨਾਂ ਨੂੰ ਸਰਕਾਰੀ ਨੌਕਰੀ ਵਾਲਾ ਜਾਂ NRI ਲੜਕਾ ਚਾਹੀਦਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਪਤਾ ਜਲਾਲਾਬਾਦ, ਕੱਦ 5 ਫੁੱਟ 2 ਇੰਚ, ਜਨਮ 31/10/1998, ਪੜ੍ਹਾਈ +2, non medical, Canadian study, computer engineering technical diploma, ਗੋਤ ਮਾਨ, ਕਾਸਟ ਜੱਟ ਸਿੱਖ ਲਾਹੌਰੀਆ, ਇੱਕ ਭਰਾ ਕੈਨੇਡਾ ਵਿੱਚ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਨੇ। ਮੰਗ ਲੜਕਾ ਕੈਨੇਡਾ PR ਹੋਵੇ, ਜ਼ਮੀਨ 5 ਤੋਂ 7 ਕਿੱਲੇ ਹੋਵੇ, ਲੜਕਾ ਸਰਦਾਰ ਤੇ ਪੱਗ ਬੰਨ੍ਹਦਾ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ 1990, ਪੜ੍ਹਾਈ BA diploma in computer, ਕੱਦ 5 ਫੁੱਟ 3 ਇੰਚ, ਤਿੰਨ ਭੈਣਾਂ ਨੇ, ਇੱਕ ਮੈਰਿਡ ਹੈ। ਮੰਗ ਇਹਨਾਂ ਨੂੰ ਜੱਟ ਸਿੱਖ ਲੜਕਾ ਚਾਹੀਦਾ ਹੈ। ਲੜਕੇ ਨੂੰ 12 ਕਿੱਲੇ ਜ਼ਮੀਨ ਹੋਵੇ, ਲੜਕਾ ਆਸਟ੍ਰੇਲੀਆ, ਕੈਨੇਡਾ ਜਾਂ ਯੂਕੇ ਵਿੱਚ PR ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਨੌਕਰੀ ਤੇ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਚੱਢਾ, ਜਨਮ 18/6/1988, ਕੱਦ 5 ਫੁੱਟ 8 ਇੰਚ, ਪੜ੍ਹਾਈ +2, ਵੇਰਕਾ ਫੈਕਟਰੀ ਵਿੱਚ, ਪਿਤਾ ਸਕੂਲ ਵੈਨ ਚਲਾਉਂਦੇ ਨੇ, ਮਾਤਾ ਹਾਊਸ ਵਾਈਫ ਨੇ, ਕੋਈ ਭੈਣ ਭਰਾ ਨਹੀਂ, ਪਤਾ ਹੋਮ ਟਾਊਨ ਰਣਜੀਤ ਨਗਰ ਪਟਿਆਲਾ। ਮੰਗ ਇਹਨਾਂ ਨੂੰ ਗਰੀਬ ਘਰ ਦੀ ਵਧੀਆ ਘਰੇਲੂ ਲੜਕੀ ਚਾਹੀਦੀ ਹੈ, ਕੋਈ ਦਾਜ ਦਹੇਜ ਦੀ ਮੰਗ ਨਹੀਂ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 28 ਅਕਤੂਬਰ 1999, ਜ਼ਮੀਨ 2 ਕਿੱਲੇ, ਕੰਮ ਦੁਬਈ ਵਿੱਚ ਸਿਕਿਉਰਿਟੀ ਗਾਰਡ ਦਾ, ਪੰਜਾਬ ਵਿੱਚ ਕੰਮ ਮੈਂਸ਼ਨ ਟਾਇਲ ਦਾ, ਕਾਸਟ ਰਾਮਗੜ੍ਹੀਆ, ਤਿੰਨ ਭੈਣਾਂ ਮੈਰਿਡ ਨੇ, ਪਿਤਾ ਐਕਸਪਾਇਰਡ ਨੇ, ਘਰ ਵਿੱਚ ਮਾਂ ਪੁੱਤ ਦੋਨੋਂ ਹਨ, ਪਤਾ ਅੰਮ੍ਰਿਤਸਰ ਸਾਹਿਬ। ਮੰਗ ਇਹਨਾਂ ਨੂੰ ਗਰੀਬ ਘਰ ਦੀ ਲੜਕੀ ਚਾਹੀਦੀ ਹੈ, ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ ਹੈ, ਰਾਮਗੜ੍ਹੀਆ ਕਾਸਟ ਨੂੰ ਪਹਿਲ ਹੈ, ਬਾਕੀ ਜਾਤੀ ਬੰਧਨ ਕੋਈ ਨਹੀਂ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸੁਰਜੀਤ ਸੁਖਪ੍ਰੀਤ ਕੌਰ, ਉਮਰ 24 ਸਾਲ, ਕਾਸਟ ਮਜ਼੍ਹਬੀ ਸਿੱਖ, ਗੋਤ ਸ਼ੇਰਗਿੱਲ, ਕੱਦ 5 ਫੁੱਟ 4 ਇੰਚ, ਪੜ੍ਹਾਈ ਯੂਕੇਵੀ ਦਾ ਪੇਪਰ ਕਲੀਅਰ ਕੰਪਿਊਟਰ ਦਾ, ਪਿਤਾ ਸਿਕਿਉਰਿਟੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹ ਦੋ ਭੈਣਾਂ ਤੇ ਇੱਕ ਭਰਾ ਹਨ। ਭਰਾ ਸੈਲੂਨ ਵਿੱਚ ਟ੍ਰੇਨਿੰਗ ਲੈਂਦੇ ਨੇ ਤੇ ਭੈਣ ਇੱਕ ਨਰਸਿੰਗ ਕਰ ਰਹੀ ਹੈ। ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਯੂਕੇ ਲਈ ਖਰਚ ਕਰਨ ਵਾਲਾ ਲੜਕਾ ਚਾਹੀਦਾ ਹੈ ਜੀ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਕੌਰ, ਜਨਮ 1995, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਪਤਾ ਫਰੀਦਕੋਟ। ਲੜਕੀ ਦੀ ਇੱਕ ਭੈਣ ਤੇ ਇੱਕ ਭਰਾ ਹਨ। ਲੜਕੀ ਕੈਨੇਡਾ ਵਿੱਚ ਪੀਆਰ ਹੈ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੋਈ ਹੈ। ਲੜਕੀ ਕੋਲ ਅਮਰੀਕਾ ਦਾ 10 ਸਾਲ ਦਾ ਵੀਜ਼ਾ ਹੈ। ਮੰਗ ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਚਾਹੀਦਾ ਹੈ। ਲੜਕਾ ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕੇ ਕੋਲ 10 ਕਿੱਲੇ ਜ਼ਮੀਨ ਹੋਵੇ, ਲੜਕਾ ਨਸ਼ਾ ਰਹਿਤ ਹੋਵੇ ਤੇ ਸੋਹਣਾ ਸੁਨੱਖਾ ਹੋਵੇ। ਮਾਲਵੇ ਇਲਾਕੇ ਦੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸੋਨੂ, ਕਾਸਟ ਸੁਨਿਆਰਾ, ਜਨਮ 5 ਜਨਵਰੀ 1990, ਕੱਦ 6 ਫੁੱਟ, ਪਤਾ ਅੰਮ੍ਰਿਤਸਰ ਸਾਹਿਬ। ਲੜਕਾ ਕਢਾਈ ਤੇ ਪੀਕੋ ਦਾ ਕੰਮ ਕਰਦਾ ਹੈ। ਇਹਨਾਂ ਨੂੰ ਬਿਲਕੁਲ ਗਰੀਬ ਘਰ ਦੀ ਲੜਕੀ ਚਾਹੀਦੀ ਹੈ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ 42 ਸਾਲ, ਕੱਦ 5 ਫੁੱਟ 10 ਇੰਚ, ਕੰਮ ਸਰਕਾਰੀ ਨੌਕਰੀ, ਵਧੀਆ ਤਨਖਾਹ, ਜ਼ਮੀਨ 10 ਕਿੱਲੇ, ਪਟਿਆਲੇ ਦੀ ਸ਼ਹਿਰੀ ਪ੍ਰਾਪਰਟੀ, ਪਤਾ ਪਟਿਆਲਾ। ਮੰਗ ਇਹਨਾਂ ਨੂੰ ਲੜਕੀ MBBS ਵਾਲੀ ਚਾਹੀਦੀ ਹੈ। ਲੜਕੀ ਭਾਵੇਂ ਇੰਡੀਆ ਤੋਂ ਹੋਵੇ ਜਾਂ NRI ਹੋਵੇ, ਪਰ MBBS doctor ਹੀ ਹੋਵੇ। ਇਹਨਾਂ ਨੂੰ ਜੱਟ ਸਿੱਖ, ਖੱਤਰੀ ਸਿੱਖ, ਪੰਡਤ ਸਾਰੀਆਂ ਕਾਸਟ ਦੀਆਂ ਲੜਕੀਆਂ ਸੰਪਰਕ ਕਰ ਸਕਦੀਆਂ ਨੇ। ਇਹਨਾਂ ਨੂੰ ਐਸਸੀ ਕਾਸਟ ਨਾ ਸੰਪਰਕ ਕਰਨ ਜੀ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਜੀ ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੁਨਿਆਰਾ ਕਾਸਟ ਦਾ ਲੜਕਾ ਹੈ ਜੀ, ਜਨਮ ਫਰਵਰੀ 1976, ਕੱਦ 5 ਫੁੱਟ 5 ਇੰਚ, ਪੜ੍ਹਾਈ ਡਿਗਰੀ ਇਨ ਇਲੈਕਟ੍ਰੀਕਲ, ਜੌਬ ਸਰਕਾਰੀ ਨੌਕਰੀ, lecturer vocational electrical, school name School of Navigation, Mandi Phul Rampura, Bathinda. ਲੜਕਾ ਤਲਾਕਸ਼ੁਦਾ ਹੈ ਜੀ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ। ਉਮਰ 35 ਤੋਂ 45 ਸਾਲ ਤੱਕ ਹੋਵੇ, ਭਾਵੇਂ ਤਲਾਕਸ਼ੁਦਾ ਜਾਂ ਵਿਧਵਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਜੋਧਾ ਸਿੰਘ, ਉਮਰ 31 ਸਾਲ, ਜ਼ਿਲ੍ਹਾ ਗੁਰਦਾਸਪੁਰ, ਜ਼ਮੀਨ 2 ਕਿੱਲੇ, ਕਾਸਟ ਜੱਟ ਸਿੱਖ। ਲੜਕਾ 5 ਸਾਲਾਂ ਤੋਂ ਪੁਰਤਗਾਲ ਵਿੱਚ ਹੈ ਜੀ। ਮੰਗ ਇਹਨਾਂ ਨੂੰ ਵਧੀਆ ਚੰਗੇ ਪਰਿਵਾਰ ਦੀ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਗਰੀਬ ਘਰ ਤੋਂ ਹੋਵੇ, ਕੋਈ ਮੰਗ ਨਹੀਂ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਰਾਮਗੜ੍ਹੀਆ, ਜਨਮ 20/9/1998, ਪੜ੍ਹਾਈ ਪਲੱਸ 2, ਡੇ ਕੇਅਰ ਵਿੱਚ ਜੌਬ ਹੈ। ਲੜਕੀ ਕੈਨੇਡਾ ਵਿੱਚ ਪੀਆਰ ਹੈ, ਭਰਾ ਇੱਕ ਮੈਰਿਡ ਹੈ, ਫਰਨੀਚਰ ਸ਼ੋਰੂਮ ਨੇ। ਗੋਤ ਨੰਦੜੇ, ਨਾਨਕੇ ਗੋਤ ਵਿਰਦੀ, ਕੱਦ 5 ਫੁੱਟ 1 ਇੰਚ, ਸਿਟੀ ਧਰਮਕੋਟ ਮੋਗਾ। ਮੰਗ ਲੜਕਾ USA Australia ਵਿੱਚ ਪੀਆਰ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 25 ਮਾਰਚ 1994, ਕੱਦ 5 ਫੁੱਟ 6 ਇੰਚ, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਗੋਤ ਖੈਰਾ, ਪਤਾ ਕਰਤਾਰਪੁਰ। ਲੜਕਾ ਸਪੇਨ ਵਿੱਚ ਪੀਆਰ ਹੈ ਜੀ। ਲੜਕਾ ਕੋਈ ਨਸ਼ਾ ਨਹੀਂ ਜੀ ਕਰਦਾ, ਸ਼ੁੱਧ ਵੈਸ਼ਨੋ ਹੈ। ਮੰਗ ਇਹਨਾਂ ਨੂੰ ਜੱਟ ਸਿੱਖ ਪਰਿਵਾਰ ਤੋਂ ਘਰੇਲੂ ਸਿੰਪਲ ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਹੈ। ਲੜਕੀ ਲੁਧਿਆਣਾ, ਜਲੰਧਰ, ਕਪੂਰਥਲਾ ਏਰੀਏ ਤੋਂ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਸਿੰਘ, ਗੁਰਸਿੱਖ ਲੜਕਾ ਜੀ, ਜਨਮ 15/12/1990, ਪੜ੍ਹਾਈ ਪਲੱਸ 2, ਡਿਪਲੋਮਾ, ਕੱਦ 5 ਫੁੱਟ 5 ਇੰਚ, ਕਾਸਟ ਸਿੱਖ ਖੱਤਰੀ, ਗੋਤ ਵੈਦ, ਕੰਮ ਆਪਣੀ ਦੁਕਾਨ ਵੇਰਕਾ ਦੇ ਸਾਰੇ ਸਮਾਨ ਦੀ। ਪਰਿਵਾਰ ਵਿੱਚ ਦੋ ਭਰਾ ਨੇ, ਦੋਨੋਂ ਮੈਰਿਡ ਨੇ, ਮਾਤਾ ਪਿਤਾ ਨੇ, ਭੈਣ ਕੋਈ ਨਹੀਂ ਹੈਗੀ। ਮੰਗ ਇਹਨਾਂ ਨੂੰ ਚੰਗੇ ਖਾਨਦਾਨ ਦੀ ਪੜ੍ਹੀ ਲਿਖੀ ਸਮਝਦਾਰ ਲੜਕੀ ਚਾਹੀਦੀ ਹੈ, ਕੋਈ ਦਾਜ ਦਹੇਜ ਦੀ ਮੰਗ ਨਹੀਂ। ਵਿਆਹ ਪਰਿਵਾਰ ਵੱਲੋਂ ਸਿੰਪਲ ਕਰਨਾ ਹੈ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 1 ਜਨਵਰੀ 2002, ਕਾਸਟ ਜੱਟ ਸਿੱਖ, ਗੋਤ ਸਿੱਧੂ, ਕੱਦ 6 ਫੁੱਟ 1 ਇੰਚ, ਪੜ੍ਹਾਈ ਪਲੱਸ 2, ਨਾਨ ਮੈਡੀਕਲ ਇੰਡੀਆ ਤੋਂ, ਇਲੈਕਟ੍ਰੀਕਲ ਅਤੇ ਇਲੈਕਟ੍ਰੋਨਿਕ ਦੀ ਇੰਜੀਨੀਅਰਿੰਗ ਕੈਨੇਡਾ ਤੋਂ, ਕੰਮ ਕੈਨੇਡਾ ਪੀਆਰ ਅਤੇ ਜੌਬ, ਪਤਾ ਰਾਮਪੁਰਾ ਫੂਲ ਬਠਿੰਡਾ, ਜ਼ਮੀਨ 19 ਕਿੱਲੇ ਹਾਈਵੇ ਰੋਡ ਤੇ। ਮੰਗ ਲੜਕੀ ਪੜ੍ਹੀ ਲਿਖੀ ਬੀਐਸਸੀ ਨਰਸਿੰਗ ਕੀਤੀ ਹੋਵੇ ਚਾਹੀਦੀ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਰਬਜੀਤ ਸਿੰਘ ਸੇਖੋਂ, ਜਨਮ 1994, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2 ਅਤੇ ਐਗਰੀ ਰਿਸਰਚ ਡਿਪਲੋਮਾ, ਪਤਾ ਸ਼੍ਰੀ ਗੰਗਾਨਗਰ। ਇਹਨਾਂ ਦੀ ਇੱਕ ਭੈਣ ਤੇ ਤਿੰਨ ਭਰਾ ਹਨ। ਭੈਣ ਮੈਰਿਡ ਹੈ ਜੀ। ਜ਼ਮੀਨ 96 ਵਿੱਘੇ, ਤਿੰਨਾਂ ਭਰਾਵਾਂ ਨੂੰ 32 32 ਵਿੱਘੇ ਆਉਂਦੀ ਹੈ। ਕੰਮ ਖੇਤੀਬਾੜੀ ਕਰਦੇ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ। ਦਾਜ ਦਹੇਜ ਦੀ ਕੋਈ ਮੰਗ ਨਹੀਂ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਉਮਰ 33 ਸਾਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਕੰਮ ਖੇਤੀਬਾੜੀ ਤੇ ਡੇਅਰੀ ਫਾਰਮ ਦਾ। ਵਧੀਆ ਕਾਰੋਬਾਰ ਹੈ। ਪਰਿਵਾਰ ਵਿੱਚ ਮਾਤਾ ਪਿਤਾ ਹਨ, ਇੱਕ ਵੱਡਾ ਭਰਾ ਮੈਰਿਡ ਹੈ। ਜ਼ਮੀਨ 14 ਕਿੱਲੇ, ਦੋਵਾਂ ਭਰਾਵਾਂ ਨੂੰ 7-7 ਕਿੱਲੇ ਆਉਂਦੀ ਹੈ। ਲੜਕਾ ਸੋਹਣਾ ਸੁਨੱਖਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਜੱਟ ਸਿੱਖ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ ਸਤੰਬਰ 1994, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਡਿਪਲੋਮਾ ਆਈਟੀਆਈ, ਲੜਕਾ ਯੂਕੇ ਵਿੱਚ ਹੈ ਜੀ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਲੜਕੀ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ। ਇੱਕ ਭੈਣ ਅਨਮੈਰਿਡ ਕੈਨੇਡਾ ਵਿੱਚ ਹੈ। ਲੜਕਾ ਸੋਹਣਾ ਸੁਨੱਖਾ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ, ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਜਨਮ ਸਤੰਬਰ 1996, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀ ਫਾਰਮੇਸੀ ਇੰਡੀਆ ਤੋਂ, 2 ਸਾਲ ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਪੀਆਰ ਦੀ ਅਪਲਾਈ ਕੀਤਾ ਹੋਇਆ ਹੈ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇੱਕ ਭਰਾ ਅਨਮੈਰਿਡ ਯੂਕੇ ਵਿੱਚ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ।
ਲੜਕਾ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ, ਲੜਕਾ ਅੰਮ੍ਰਿਤਸਰ ਸਾਹਿਬ ਦੇ ਨੇੜੇ ਤੋਂ ਹੋਵੇ, ਲੜਕਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਲੜਕੇ ਨੂੰ 10 ਪਲੱਸ ਏਕੜ ਜ਼ਮੀਨ ਆਉਂਦੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਜਸਵਿੰਦਰ ਸਿੰਘ ਔਲਖ, ਉਮਰ 29 ਸਾਲ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2, ITI, ਕੰਮ ਖੇਤੀਬਾੜੀ ਕਰਦੇ ਨੇ। ਭੈਣ ਇੱਕ ਯੂਕੇ ਵਿੱਚ ਡਾਕਟਰ ਨੇ, ਪਿਤਾ ਐਕਸਪਾਇਰਡ ਨੇ, ਮਾਤਾ ਹਾਊਸਵਾਈਫ ਨੇ, ਜ਼ਿਲ੍ਹਾ ਮੋਗਾ। ਮੰਗ ਇਹਨਾਂ ਨੂੰ ਲੜਕੀ ਫੋਰਨ ਕੰਟਰੀ ਦੀ ਹੋਵੇ, ਭਾਵੇਂ ਤਲਾਕਸ਼ੁਦਾ ਜਾਂ ਬੱਚੇ ਵਾਲੀ ਵੀ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 1998, ਕੱਦ 6 ਫੁੱਟ, ਪੜ੍ਹਾਈ ਪਲੱਸ 2, ਜੌਬ ਆਰਮੀ ਅਫਸਰ, ਜ਼ਮੀਨ 5 ਕਿੱਲੇ, ਕਾਸਟ ਰਾਮਗੜ੍ਹੀਆ ਸਿੱਖ, ਪਤਾ ਗੁਰਦਾਸਪੁਰ। ਇੱਕ ਭਰਾ ਅਨਮੈਰਿਡ ਹੈ, ਜੌਬ ਕਰਦਾ ਹੈ, ਇੱਕ ਭੈਣ ਅਨਮੈਰਿਡ ਹੈ। ਲੜਕਾ ਵੈਸ਼ਨੂ ਹੈ, ਸੋਹਣਾ ਸੁਨੱਖਾ ਹੈ। ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਪਤਲੀ ਲੜਕੀ ਚਾਹੀਦੀ ਹੈ। ਲੜਕੀ ਦੀ ਉਮਰ 22-23 ਸਾਲ ਦੀ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਹੋਵੇ। ਇਹਨਾਂ ਨੂੰ ਰਾਮਗੜ੍ਹੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ। ਲੜਕੀ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਕਲਾਨੌਰ ਤੋਂ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੋਚੀ ਮੁਸਲਿਮ ਲੜਕਾ, ਜਨਮ 10 ਫਰਵਰੀ 1994, ਕੱਦ 5 ਫੁੱਟ 7 ਇੰਚ, ਪੜ੍ਹਾਈ ਬੀਟੈਕ, MBA, ਸੋਹਣਾ ਸੁਨੱਖਾ ਲੜਕਾ ਹੈ ਜੀ। ਲੜਕਾ ਆਸਟ੍ਰੇਲੀਆ ਵਿੱਚ PR ਦੀ ਫਾਈਲ ਲਗਾਈ ਹੋਈ ਹੈ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਗੁਰਪ੍ਰੀਤ ਸਿੰਘ, ਜਨਮ 1992, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ hotel management, live in USA on work permit, ਪਤਾ ਫਤਿਹਗੜ੍ਹ ਸਾਹਿਬ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਕੈਨੇਡਾ, USA and Europe ਨੂੰ ਪਹਿਲ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੁਨਾਲ ਸ਼ਾਹੀ, ਜਨਮ 11/3/1995, ਜਨਮ ਸਮਾਂ 8:30, 8:20 ਮਿੰਟ ਸਵੇਰ ਦਾ, ਜਨਮ ਸਥਾਨ ਮੰਡੀ ਗੋਬਿੰਦਗੜ੍ਹ, ਪੰਜਾਬ, ਕਾਸਟ ਖੱਤਰੀ, ਗੋਤ ਸ਼ਾਹੀ, ਕੱਦ 5 ਫੁੱਟ 4 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਜੌਬ ਅਕਾਊਂਟੈਂਟ। ਪਿਤਾ ਸੰਜੇ ਕੁਮਾਰ ਸ਼ਾਹੀ ਕੈਸ਼ੀਅਰ ਨੇ, ਮਾਤਾ ਸੰਯੁਕਤਾ ਸ਼ਾਹੀ ਹਾਊਸਵਾਈਫ ਨੇ। ਇੱਕ ਭੈਣ ਮੈਰਿਡ ਹੈ ਜੀ। ਲੜਕਾ ਸੋਹਣਾ ਸੁਨੱਖਾ, ਰੰਗ ਸਾਫ਼ ਹੈ। ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ। ਖੱਤਰੀ ਕਾਸਟ ਨੂੰ ਪਹਿਲ ਹੈ, ਬਾਕੀ ਸੈਣੀ ਜਾਂ ਜੱਟ ਕਾਸਟ ਵੀ ਸੰਪਰਕ ਕਰ ਸਕਦੇ ਨੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਚਹਿਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 4 ਇੰਚ, ਪੜ੍ਹਾਈ BA, BEd, MA, PCDCA, PTET, CTET, ਪਤਾ ਮਾਨਸਾ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸਵਾਈਫ ਨੇ। ਇੱਕ ਭਰਾ ਮੈਰਿਡ ਹੈ ਕੈਨੇਡਾ ਵਿੱਚ, ਛੋਟੀ ਭੈਣ ਅਨਮੈਰਿਡ ਹੈ। ਮੰਗ ਇਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਜੱਟ ਸਿੱਖ ਕਾਸਟ ਤੋਂ ਲੜਕਾ ਚਾਹੀਦਾ ਹੈ। ਜੇਕਰ ਲੜਕਾ ਇੰਡੀਆ ਤੋਂ ਹੋਵੇ ਤਾਂ ਜ਼ਮੀਨ 15 ਕਿੱਲੇ ਹੋਵੇ, ਜੇ ਸਰਕਾਰੀ ਨੌਕਰੀ ਤੇ ਹੋਵੇ ਤਾਂ ਜ਼ਮੀਨ 10 ਕਿੱਲੇ ਹੋਵੇ, ਜੇ NRI ਹੋਵੇ ਤਾਂ ਜ਼ਮੀਨ 7-8 ਕਿੱਲੇ ਹੋਵੇ। ਲੜਕਾ ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਵੀ ਮਨਜ਼ੂਰ ਹੈ। ਲੜਕਾ ਮਾਨਸਾ ਏਰੀਆ ਦੇ ਨੇੜੇ ਦਾ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਕੌਰ, ਸਿੱਖ ਡਾਕਟਰ ਲੜਕੀ, ਗਵਰਨਮੈਂਟ ਜੌਬ, ਮੋਹਾਲੀ, ਜਨਮ 1985, ਕੱਦ 5 ਫੁੱਟ 3 ਇੰਚ, ਲੜਕੀ ਸੋਹਣੀ ਸੁਨੱਖੀ ਹੈ, ਪਤਾ ਮੋਹਾਲੀ, ਲੜਕੀ ਵਧੀਆ ਪਰਿਵਾਰ ਤੋਂ ਹੈ, ਕਾਸਟ ਪਰਜਾਪਤ ਸਿੱਖ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ 38 ਤੋਂ 44 ਸਾਲ ਦੇ ਵਿੱਚ ਹੋਵੇ। ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ, ਵਧੀਆ ਬਿਜ਼ਨਸਮੈਨ ਹੋਵੇ, ਵਧੀਆ ਬਿਜ਼ਨਸ ਹੋਵੇ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਲੜਕਾ ਮੋਹਾਲੀ ਜਾਂ ਚੰਡੀਗੜ੍ਹ ਏਰੀਏ ਤੋਂ ਹੋਵੇ। ਇਹਨਾਂ ਨੂੰ NRI ਸੰਪਰਕ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਢਿੱਲੋਂ, ਜਨਮ 19/9/1998, ਪੜ੍ਹਾਈ MA political science, ਕੱਦ 5 ਫੁੱਟ 5 ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ। ਇਕੱਲੀ ਲੜਕੀ ਹੈ ਜੀ, ਕੋਈ ਭੈਣ ਭਰਾ ਨਹੀਂ। ਜ਼ਮੀਨ 15 ਕਿੱਲੇ, 4 ਪਲਾਟ ਨੇ, ਪਤਾ ਜਲੰਧਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ NRI ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ USA ਵਿੱਚ PR ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸ਼ਰਮਾ, ਮੰਗਲੀਕ ਲੜਕਾ ਹੈ ਜੀ, ਜਨਮ 14/7/1996, ਕੱਦ 5 ਫੁੱਟ 10 ਇੰਚ, ਜਨਮ ਸਮਾਂ 5:15 ਵਜੇ ਸਵੇਰ ਦਾ, ਕਾਸਟ ਸਾਰਸੂਤ ਪੰਡਤ ਨੇ, ਪੜ੍ਹਾਈ +2, PTE 72 score, ਲੜਕੇ ਨੂੰ 10 ਏਕੜ ਜ਼ਮੀਨ ਆਉਂਦੀ ਹੈ, ਜ਼ਿਲ੍ਹਾ ਸੰਗਰੂਰ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਿੱਚ PR ਹੋਵੇ ਚਾਹੀਦੀ ਹੈ ਜੀ। ਲੜਕੀ ਦੀ ਕਾਸਟ ਪੰਡਤ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 5/1/2000, ਕਾਸਟ ਜੱਟ ਸਿੱਖ, ਕੱਦ 6 ਫੁੱਟ, ਜ਼ਿਲ੍ਹਾ ਗੁਰਦਾਸਪੁਰ। ਲੜਕਾ ਕੈਨੇਡਾ ਵਿੱਚ PR ਹੈ, ਜੌਬ ਕੈਨੇਡਾ ਵਿੱਚ ਟਰਾਲਾ ਚਲਾਉਂਦਾ ਹੈ। ਸਾਰੇ ਪਰਿਵਾਰ ਦੀ ਕੁੱਲ ਆਮਦਨ 80 ਲੱਖ ਰੁਪਏ ਸਾਲ ਦੀ ਹੈ। ਇੱਕ ਭੈਣ ਕੈਨੇਡਾ ਵਿੱਚ ਮੈਰਿਡ ਹੈ। ਲੜਕੇ ਨੂੰ 11 ਕਿੱਲੇ ਜ਼ਮੀਨ ਆਉਂਦੀ ਹੈ। ਪਿਤਾ ਪੰਜਾਬ ਪੁਲਿਸ ਵਿੱਚ ASI ਨੇ, ਸਰਕਾਰੀ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਲੜਕੇ ਦਾ ਵਿਆਹ ਤੋਂ 10 ਦਿਨ ਬਾਅਦ ਹੀ ਤਲਾਕ ਹੋ ਗਿਆ ਸੀ। ਲੜਕੇ ਨਾਲ ਲੜਕੀ ਦੇ ਵਿਚਾਰ ਨਹੀਂ ਸੀ ਮਿਲੇ। ਲੜਕਾ ਬੇਕਸੂਰ ਹੈ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਲੜਕਾ ਸੋਹਣਾ ਸੁਨੱਖਾ ਹੈ, ਲੜਕਾ ਅੰਮ੍ਰਿਤਧਾਰੀ ਹੈ ਜੀ। ਮੰਗ ਲੜਕੀ ਵਧੀਆ, ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਲੜਕੀ ਅੰਮ੍ਰਿਤਧਾਰੀ ਹੋਵੇ ਜਾਂ ਅੰਮ੍ਰਿਤ ਛਕਣ ਦੀ ਇੱਛਾ ਰੱਖਦੀ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। ਲੜਕੀ ਸਿਰਫ ਇੰਡੀਆ ਤੋਂ ਹੋਵੇ, ਲੜਕੀ ਕੁਆਰੀ ਹੋਵੇ, ਜੱਟ ਕਾਸਟ ਤੋਂ ਹੀ ਹੋਵੇ। ਤਲਾਕਸ਼ੁਦਾ ਫੋਨ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਜਨਮ 2/12/1992, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ। ਵੈਸੇ ਲੜਕਾ ਕਟਿੰਗ ਵਾਲਾ ਹੈ, ਪਰ ਪੱਗ ਬੰਨ੍ਹਦਾ ਹੈ ਜੀ। ਗੋਤ ਸ਼ੋਕਰ, ਪਤਾ ਪਿੰਡ ਪੁੰਨੀਆ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਕੰਮ ਖੇਤੀਬਾੜੀ ਕਰਦੇ ਨੇ। ਆਪਣੀ ਜ਼ਮੀਨ 2 ਕਿੱਲੇ ਹੈ ਤੇ 5-6 ਕਿੱਲੇ ਠੇਕੇ ਤੇ ਖੇਤੀ ਕਰਦੇ ਨੇ। ਇਹਨਾਂ ਕੋਲ ਆਪਣਾ ਟਰੈਕਟਰ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋਨੋਂ ਭੈਣਾਂ ਨੇ, ਮੈਰਿਡ ਨੇ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਭਾਵੇਂ ਘੱਟ ਪੜ੍ਹੀ ਹੋਵੇ।
ਲੜਕੀ ਜੱਟ ਜਾਂ ਸੈਣੀ ਕਾਸਟ ਦੀ ਹੋਵੇ। ਦਾਜ ਦਹੇਜ ਦੀ ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਉਮਰ 29 ਸਾਲ, ਕਾਸਟ ਸਿੱਖ, ਗੋਤ ਸੁਨਿਆਰੇ, ਕੱਦ 5 ਫੁੱਟ 4 ਇੰਚ, ਪੜ੍ਹਾਈ MBA, job multinational company 'ਚ। ਲੜਕੀ ਦੇ ਇੱਕ ਭੈਣ ਤੇ ਭਰਾ ਹਨ। ਪਤਾ ਦਿੱਲੀ। ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕਾ ਕੈਨੇਡਾ, ਯੂਕੇ, ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ। ਲੜਕਾ ਕਿਸੇ ਵੀ ਕਾਸਟ ਦਾ ਹੋਵੇ, ਕੋਈ ਜਾਤੀ ਬੰਧਨ ਨਹੀਂ। ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨੌਨ ਵੈਜੀਟੇਰੀਅਨ ਹੋਵੇ। ਲੜਕੀ ਨੌਨ ਵੈਜੀਟੇਰੀਅਨ ਹੈ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੁਲਵਿੰਦਰ ਸਿੰਘ, ਜਨਮ 13/12/1997, ਕਾਸਟ ਜੱਟ ਸਿੱਖ, ਗੋਤ ਰਾਣੂ, ਜ਼ਮੀਨ 2 ਕਿੱਲੇ, ਕੱਦ 5 ਫੁੱਟ 9 ਇੰਚ, ਪਿੰਡ ਬੁਰਜ ਮਾਨਸਾ। ਕੰਮ ਲੜਕਾ ਸਾਈਪਰਸ ਵਿੱਚ ਹੈ ਜੀ। ਲੜਕੇ ਦਾ ਇੱਕ ਵੱਡਾ ਭਰਾ ਆਰਮੀ ਵਿੱਚ ਹੈ। ਮੈਰਿਡ ਹੈ। ਪਿਤਾ ਲਾਭ ਸਿੰਘ, ਮਾਤਾ ਮਲਕੀਤ ਕੌਰ। ਲੜਕਾ ਕੋਈ ਨਸ਼ਾ ਨਹੀਂ ਜੀ ਕਰਦਾ, ਵੈਸ਼ਨੂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲੱਸ 2 ਪੜ੍ਹੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕਿਸੇ ਵੀ ਕਾਸਟ ਦੀ ਹੋਵੇ, ਕੋਈ ਜਾਤੀ ਬੰਧਨ ਨਹੀਂ, ਪਰ ਵਧੀਆ ਪਰਿਵਾਰ ਤੋਂ ਹੋਵੇ। ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਪਰਸ ਨਾਲ ਲੈ ਕੇ ਜਾਣਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਸਿੰਘ, ਗੋਤ ਮਹਿਤੋ, ਕਾਸਟ ਰਵਿਦਾਸੀਆ ਸਿੱਖ, ਉਮਰ 30 ਸਾਲ, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2। ਇਹ ਦੋ ਭਰਾ ਹਨ। ਪਿਤਾ ਐਕਸਪਾਇਰਡ ਨੇ, ਮਾਤਾ ਹਾਊਸਵਾਈਫ ਨੇ। ਕੰਮ ਰਾਜ ਮਿਸਤਰੀ, ਏਰੀਆ ਮਲੇਰਕੋਟਲਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ 10 ਪਾਸ ਜਾਂ ਇਸ ਤੋਂ ਜ਼ਿਆਦਾ ਪੜ੍ਹੀ ਹੋਵੇ। ਲੜਕੀ ਦੀ ਕਾਸਟ ਰਵਿਦਾਸੀਆ ਸਿੱਖ ਹੀ ਹੋਵੇ। ਇਹਨਾਂ ਨੂੰ ਸੰਗਰੂਰ, ਬਰਨਾਲਾ, ਧੂਰੀ, ਖੰਨਾ, ਨਾਭਾ ਇਲਾਕੇ ਨੂੰ ਪਹਿਲ ਹੈ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।